ਇੱਕ ਸ਼ਬਦ ਤੁਸੀਂ ਪੜ੍ਹਦੇ ਹੋ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਅਸੀਂ ਇਹਨੂੰ ਕੇਵਲ ਖੁਸ਼ੀ ਦੇ ਸਮਾਗਮਾਂ ਤੇ, ਖੁਸ਼ੀ ਦੇ ਪ੍ਰੋਗਰਾਮਾਂ ਤੇ ਗਾਇਨ ਕਰਨ, ਪੜ੍ਹਨ, ਸੁਣਨ ਤੱਕ ਸੀਮਿਤ ਕਰ ਲਿਆ, ਪਰ ਇਹਦੇ ਅਰਥ ਬੜੇ ਗਹਿਰੇ ਨੇ, ਧਿਆਨ ਵਿੱਚ ਰੱਖਿਓ। ਆਪਾਂ ਕਈ ਵਾਰੀ ਕਹਿ ਦਿੰਦੇ ਆ ਜੀ, ਹੈ ਜੀ ਮੈਨੂੰ ਆਹ ਚੀਜ਼ ਕਿਉਂ ਹੋ ਗਈ, ਮੇਰੇ ਨਾਲ ਇਸ ਤਰ੍ਹਾਂ ਕਿਉਂ ਹੋ ਗਿਆ? ਮਹਾਰਾਜ ਕਹਿੰਦੇ ਤੂੰ ਕਦੀ ਮੰਗਿਆ ਹੋਣਾ, ਤੂੰ ਆਪਣੇ ਠਾਕੁਰ ਤੋਂ ਕਦੀ ਮੰਗ ਲਿਆ ਹੋਣਾ, ਆਪਣੇ ਅੰਦਰਲੇ ਕੋਲੋਂ ਇਹ ਗੱਲ ਸੋਚੀ ਹੋਣੀ ਹੈ, ਚਿੱਤਵੀ ਹੋਣੀ ਹੈ, ਤੇ ਜੋ ਤੂੰ ਸੋਚਿਆ, ਜੋ ਤੂੰ ਚਿੱਤਵਿਆ, ਅੱਜ ਮਾਲਕ ਨੇ ਤੈਨੂੰ ਦੇ ਦਿੱਤਾ। ਧਿਆਨ ਵਿੱਚ ਰੱਖਿਓ, ਆਪਾਂ ਸ਼ਬਦ ਕਈ ਵਾਰੀ ਬੋਲ ਦਿੰਦੇ ਹਾਂ, ਪਰ ਅਸੀਂ ਇਹ ਨਹੀਂ ਸੋਚਦੇ ਸ਼ਬਦ ਸਾਡੇ ਜਾਣਗੇ ਕਿੱਧਰ। ਕਈ ਵਾਰੀ ਬੰਦਾ ਵੈਸੇ ਹੀ ਕਹਿ ਦਿੰਦਾ ਮੈਂ ਤੇ ਜੀ ਬੜਾ ਔਖਾ ਜੀ, ਹੁੰਦਾ ਚੰਗਾ ਭਲਾ ਤੇ ਸਮਾਂ ਬਣ ਜਾਂਦਾ ਉਹ ਔਖਾ ਹੋ ਜਾਂਦਾ। ਮੈਂ ਤੇ ਬੜਾ ਦੁਖੀ ਹਾਂ ਜੀ, ਹੁੰਦਾ ਚੰਗਾ ਭਲਾ ਤੇ ਮਾਲਕ ਮਿਹਰ ਕਰ ਦਿਆ, ਜੋ ਮੰਗਿਆ ਮਾਲਕ ਨੇ ਦੁਖੀ ਕਰ ਦਿੱਤਾ। ਮੈਂ ਤੇ ਠੀਕ ਨਹੀਂ ਰਹਿੰਦਾ ਜੀ, ਚੰਗਾ ਹੁੰਦਾ ਹੈ ਤੇ ਮਾਲਕ ਮਿਹਰ ਕਰਦੇ ਨੇ, ਤੂੰ ਕਿਹਾ ਮੈਂ ਠੀਕ ਨਹੀਂ ਹੁੰਦਾ, ਮਾਲਕ ਨੇ ਤੈਨੂੰ ਉਸ ਤਰ੍ਹਾਂ ਦਾ ਹੀ ਬਣਾ ਦਿੱਤਾ। ਸ਼ਬਦਾਂ ਦਾ ਬੜਾ ਵੱਡਾ ਅਸਰ ਹੁੰਦਾ ਹੈ। ਹਮੇਸ਼ਾ ਸੋਚ ਸਮਝ ਕੇ ਬੋਲੋ, ਤੋਲ ਕੇ ਬੋਲੋ ਤੇ ਚੰਗੇ ਸ਼ਬਦ ਬੋਲੋ, ਆਪਣੇ ਪਰਥਾਏ ਵੀ ਤੇ ਦੂਜਿਆਂ ਦੇ ਪਰਥਾਏ। ਕਿਸੇ ਦੇ ਬਾਰੇ ਵੀ ਮਾੜਾ ਨਾ ਬੋਲੋ ਤੇ ਆਪਣੇ ਬਾਰੇ ਵੀ ਭੁੱਲ ਕੇ ਵੀ ਮਾੜਾ ਨਾ ਬੋਲੋ। ਅਗਰ ਤੁਸੀਂ ਆਪਣੇ ਲਈ ਇੱਕ ਸ਼ਬਦ ਵੀ ਮਾੜਾ ਬੋਲਿਆ, ਨੈਗੇਟਿਵ ਬੋਲਿਆ, ਨਕਾਰਾਤਮਕ ਬੋਲਿਆ, ਸੱਚ ਜਾਣਿਓ ਠਾਕੁਰ ਨੇ ਉਹੋ ਜਿਹਾ ਤੁਹਾਨੂੰ ਬਣਾ ਦੇਣਾ, ਕਿਉਂਕਿ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ।